ਲਓ ਜੀ, ਪਹੁੰਚ ਗਏ ਅਨੰਦਪੁਰ ਸਾਹਿਬ। ਹੱਥ ਸੇਕਣ ਲੱਗ ਗਏ। 1 ਘੰਟੇ 'ਚ ਗੱਡੀ ਸਿਰੇ ਲਾਤੀ।
ਫੁੱਲ ਕਰ ਲਿਆ ਜੀ, ਫੁੱਲ।
ਫੁੱਲ ਕਰ ਲਿਆ, 70-80 ਦੀ ਸਪੀਡ ਪਰ 1 ਘੰਟੇ 'ਚ ਲਾਤਾ ਉਰੇ ਮੋਟਰਸਾਈਕਲ।
100 ਪਰ। ਹੋਰ ਕਿਆ।
ਤੇ ਹੁਣ ਆਪਾਂ ਨੂੰ ਜਾਣਾ, ਤਿਆਰੀ ਖਿੱਚ ਰਹੇ ਆ, ਗਰਮ ਹੋ ਰਹੇ ਆ ਅੱਗ ਸੇਕ ਕੇ।
ਨਹੀਂ, ਨਹੀਂ, ਆਹੀ ਬਸ।
ਫੋਟੋ ਸ਼ੂਟ ਕਰਨ ਆ ਜਾਂਦਾ ਫਿਰ ਬਸ। ਮਾਰ ਦੋ ਫੋਟੋ। ਪ੍ਰਦਰਸ਼ਨੀ ਚੱਲ ਰਹੀ ਹੈ ਜੀ ਵੀਡੀਓ ਦੀ, ਸਿਨੇਮੈਟਿਕ ਮੋਡ। ਅੱਗੇ ਨੂੰ ਆ ਜੀ ਇੱਕ ਨਹੀਂ।
ਇੱਧਰ ਨੂੰ ਆ। ਇੱਧਰ ਧੁੱਪ, ਹਾਂ, ਧੁੱਪ ਆਏਗੀ। ਆ ਜਾ। ਭੂਸਿਆ ਖੜਿਆ ਗਾ ਤੇ ਅੱਗੇ।
ਦੂਆ ਵੀਰ ਸਾਡਾ ਡਰਾਈਵਰ ਬਾਥਰੂਮ ਕਰਨ ਗਿਆ ਵਾ, ਇਹਨੂੰ ਜ਼ੋਰ ਬਹੁਤ ਪੈਂਦਾ। ਰਾਸਤੇ 'ਚ ਦੋ ਤਿੰਨ ਜਗ੍ਹਾ ਰੋਕਿਆ। ਮੌਸਮ ਵਧੀਆ, ਅੱਜ ਧੁੱਪ ਆਈ ਵੀ ਆ। ਪਾ ਤੇ ਚੱਲ। ਅੰਦਰ ਜਾਂਦਾ ਉੱਪਰ। ਖਾਲੀ ਪਈ ਆ। ਪਹੁੰਚ ਗਏ, ਚੜ੍ਹਾਈ ਚੜ੍ਹਦੇ ਆ।
ਤੇਰਾ ਹੈ ਨਹੀਂ, ਤੇਰਾ ਨਹੀਂ ਲੈ ਕੇ ਜਾਊਂਗਾ।
ਚੜ੍ਹਾਈ ਚੜ੍ਹਦੇ ਆ ਜੀ ਜੋਦੇ।
ATM ਵੀ ਹੈਗਾ।
ATM ਵੀ ਦੁਆ ਆਲੀਸ਼ਾਨ ਵਾਲਾ ਬਣਾਇਆ ਵਾ, ਲੌਕ ਵਾਲਾ, ਵੀ ਕੋਈ ਲੈ ਨਾ ਜਾਵੇ।
ਗਰਾਊਂਡ ਅਖਬਾਰ ATM ਖਾਲੀ ਆ। ਹਮੇ ਪੀਣੇ ਨੂੰ ਕਿਹਾ।
ਉਹਦੇ ਉੱਪਰ ਬੈਠਾ।
ਹੈਲੋ।
ਕਰ ਲਏ ਦਰਸ਼ਨ ਗੁਰੂ ਜੀ ਨੇ।
ਗਿਆਨੀ, ਆਪਾਂ ਉਰੇ ਤੇ ਬਣਾਈਏ, ਥੱਲੇ ਬਣਾਈਏ?
ਆ ਦਿਖਾ ਰਿਹਾ ਗਲੇਸ਼ੀਅਰ, ਉਹ ਦੇਖੋ।
ਚੱਕੋ ਬਰੋਟ।
ਲੈ ਮਾਰ ਮਾੜੀ ਜੀ ਫੋਟੋ ਉਰੇ ਤੇ।
ਕਰਦਾ 2 ਮਿੰਟ, ਸਨੈਪਚੈਟ ਪਾ ਲੈਣ ਦੇ ਇੱਕ ਮੈਨੂੰ।
ਮੇਰੀ ਗੱਲ ਸੁਣ ਲਾ, ਚੌੜ ਚੂੜ ਨਾ ਕਰੇ ਮੇਰੀ। ਕੱਲਾ ਰਹਿ ਗਿਆ ਇੱਕ ਫੋਟੋਆਂ ਨੂੰ, ਫੋਟੋ ਸ਼ੂਟ। ਲੋਕੇਸ਼ਨ ਦੇਖ ਕੇ ਵਧੀਆ ਜੀ।
ਹੋਈ ਮਾੜਾ ਸਾਈਡ ਪਰ।
ਵਾਲ ਦੇਖੀ ਦੇ ਵਾਲ।
ਬਹੁਤ ਵਧੀਆ ਚੱਲੇ, ਬਹੁਤ।
ਇਹ ਤੋਂ ਲੋ ਜੀ, ਬਹੁਤ ਵਧੀਆ ਮੰਗਣਾ ਹੋਇਆ ਜੀ, ਹੁਣ ਇਹ ਤੇ ਮੰਗੋ। ਉਤਾਰ ਕੇ ਵੀਡੀਓ ਬਣਾਈ ਤਾਂ ਇਕੱਲੇ ਨੂੰ ਥੋੜੀ ਜਗ੍ਹਾ ਤੋਂ 10-15 ਮੁੰਡੇ ਹੋ ਤਾਂ ਵਧੀਆ ਲੱਗਦੀ ਹੈ। ਆ ਜਾਓ, ਬੈਠ ਹੀ ਦੋ ਘੜੀ ਹੋ।
ਹਰਿਆਲੀ ਜ਼ਿਆਦਾ ਆਈ ਵੀ ਆ, ਪਾਣੀ ਗੰਦਾ ਜ਼ਿਆਦਾ। ਉਹ ਲਿਆ ਚੈੱਕ ਕਰੀਏ, ਵਾਟਰ ਪ੍ਰੂਫ ਆ।